ਤੇ ਜਿਸ ਢੰਗ ਦੇ ਨਾਲ ਕੱਲ 350 ਤੋਂ ਉੱਤੇ ਫੜੋ ਫਰਾਈ ਕੀਤੀ ਆ ਉਹਦੀ ਸਖਤ ਸ਼ਬਦਾਂ ਜਿਨੇਂਦਿਆ ਕਰਦਾ ਵਾਂ ਹੰਕਾਰ ਦੇਖੋ ਕਿ ਚਲਦੀ ਹੋਈ ਕਿਸਾਨਾਂ ਦੀ ਮੀਟਿੰਗ ਸ਼ਾਮ ਨੂੰ ਉੱਠ ਕੇ ਭੱਜ ਗਿਆ ਲੋਕੀ ਦਾ ਸ਼ੁਗਲੇ ਕਰਦੇ ਕਿ ਤਲਬ ਉੱਠ ਰਹੀ ਸੀ ਅੰਦਰੋਂ ਕਿ ਕਿਸੇ ਤਰੀਕੇ ਨਾਲ ਹੁਣ ਮੇਰਾ ਟਾਈਮ ਹੋ ਗਿਆ ਮੀਟਿੰਗ ਜਾਵੇ ਟੱਠੇ ਖੂਚ ਮੈਂ ਆਪਣਾ ਜ਼ਿਗਾਰਡ ਜਿਹੜਾ ਕਰਨਾ ਕਰਕੇ ਪਾਸੇ ਜਾਵਾ ਪੰਜਾਬ ਦਾ ਚੀਫ ਮਿਨਿਸਟਰ ਪੰਜਾਬ ਦਾ ਮੁੱਖ ਮੰਤਰੀ ਨਹੀਂਗਾ ਪੰਜਾਬ ਦਾ ਡੀਜੀਪੀ ਦਾ ਉਹਨੇ ਰੋਲ ਅਖਤਿਆਰ ਕਰ ਲਿਆ ਬਾਪ ਭਗਵੰਤ ਸਿੰਘ ਮਾਨ ਡਾਇਰੈਕਟਰ ਜਨਰਲ ਆਫ ਪੰਜਾਬ ਪੁਲਿਸ ਇੱਕ ਡਿਕਟੇਟਰ ਬਣ ਕੇ ਪੰਜਾਬ ਦੇ ਲੋਕਾਂ ਨੂੰ ਠੰਕਾ ਰਿਆ ਡਰਾ ਰਿਆ ਖਬਰਦਾਰ ਜਿਹਾ ਧੰਦਾ ਲਾ ਉਹ ਆਪ ਅੰਦੋਲਨ ਚੋਂ ਨਿਕਲੀ ਪਾਰਟੀ ਆ ਕਿਸਾਨਾਂ ਨੂੰ ਜਿਹੜੇ ਹਕੂਕ ਦੀ ਗੱਲ ਕਰਦੇ ਆ ਜਿਹੜੇ ਸ਼ਾਂਤਮਈ 3 ਸਾਲ ਬੈਠੇ ਰਹੇ ਦਿੱਲੀ ਇੱਕ ਚ ਰੀਟ ਵੀ ਨਹੀਂ ਕਿਸੇ ਦੇ ਆਉਣ ਦਿੱਤੀ ਸਵਾ ਸਾਲ ਬੈਠੇ ਰਹੇ ਸੋਰੀ ਦਿੱਲੀ ਆਪਣਾ ਬੰਦਾ ਤਾਂ ਮਰਵਾ ਲਿਆ ਉਹਨਾਂ ਨੇ 6-7 ਸੌ ਲੇਕਿਨ ਕਿਸੇ ਗਵਰਨਮੈਂਟ ਪ੍ਰਾਪਰਟੀ ਨੂੰ ਕੋਈ ਕੋਈ ਚ ਰੀਟ ਨਹੀਂ ਆਉਣ ਦਿੱਤੀ ਕੋਈ ਨੁਕਸਾਨ ਨਹੀਂ ਹੋਣ ਦਿੱਤਾ ਔਰ ਭਾਜਪਾ ਮੈਂ ਸਮਝਦਾ ਆਪਣੇ ਉਲਟ ਪਾਰਟੀ ਆ 100% ਲੇਕਿਨ ਘੱਟੋ ਘੱਟ ਉਹਨਾਂ ਨੇ ਉਹਨਾਂ ਨੂੰ ਬੈਂਡ ਤਾਂ ਦਿੱਤਾ ਨਾ ਉੱਥੇ ਧਰਨੇ ਦੇ ਉੱਤੇ ਪ੍ਰੋਟੈਸਟ ਕਰਨ ਦਾ ਰਾਈਟ ਤਾਂ ਦਿੱਤਾ ਨਾ ਬੀਜੇਪੀ ਗਵਰਨਮੈਂਟ ਨੇ ਇਹ ਤਾਂ ਪ੍ਰੋਟੈਸਟ ਕਰਨ ਦਾ ਰਾਈਟ ਵੀ ਖੋਲਿਆ ਵਾ ਮੈਂ ਭਗਵੰਤ ਮਾਨ ਦੀ ਸਰਕਾਰ ਦੀ ਨੁਕਤਾ ਚਿੰਨੀ ਸਖਤ ਸ਼ਬਦਾਂ ਦੀ ਨਿਖੇਦੀ ਕਰਦਾ ਔਰ ਕਹਿੰਦਾ ਕਿ ਤੁਰੰਤ ਹਾਊਸ ਅਰੈਸਟ ਜਿਹੜੇ ਕੀਤੇ ਨੇ ਕਿਸਾਨ ਆਗੂ ਉਹਨਾਂ ਨੂੰ ਰਿਹਾ ਕੀਤਾ ਜਾਵੇ ਉਹਨਾਂ ਨੂੰ ਚੰਡੀਗੜ੍ਹ ਆਉਣ ਦੀ ਆਗਿਆ ਦਿੱਤੀ ਜਾਵੇ ਉਹ ਪ੍ਰੋਟੈਸਟ ਕਰਨ ਬੈਠਣ ਤੁਸੀਂ ਤਾਂ ਬੀਜੇਪੀ ਨਾਲੋਂ ਵੀ ਜ਼ਿਆਦਾ ਤਾਨਾਸ਼ਾਹ ਨਿਕਲੇ ਹੋ ਔਰ ਬੀਜੇਪੀ ਦਾ ਸੇਮ ਸਟ੍ਰੈਟਜੀ ਸੇਮ ਹੈ ਬੀਜੇਪੀ ਨੇ ਅਗਰ ਸਿੱਖਾਂ ਦੇ ਖਿਲਾਫ ਕੋਈ ਕਾਰਵਾਈ ਕਰਨੀ ਤੇ ਭਗਵੰਤ ਮਾਨ ਨੇ ਐਨਐਸਏ ਲਾ ਕੇ ਸਾਡੇ ਭਾਈ ਅਮਰਿਤਪਾਲ ਸਿੰਘ ਉਹਨਾਂ ਨੂੰ ਪਿਛਲੇ 2 ਸਾਲ ਤੋਂ ਉੱਤੇ ਦਾ ਉੱਥੇ ਕੈਦ ਕੀਤਾ ਹੋਇਆ ਕੈਦ ਜਿੱਦਾਂ ਮੁਗਲ ਕਰਦੇ ਸੀਗੇ ਮੈਂ ਤਾਂ ਇਹੀ ਐਕਸਪੈਕਟ ਕਰਦਾ ਇਹ ਉਮੀਦ ਕਰਦਾ ਕਿ ਪੰਜਾਬ ਦੇ ਲੋਕੀ ਜੇ ਮੁਗਲਾਂ ਤੋਂ ਅਬਦਾਲੀਆਂ ਤੇ ਦੁਰਾਨੀਆਂ ਤੋਂ ਨਹੀਂ ਡਰੇ ਤੇ ਅੰਗਰੇਜ਼ਾਂ ਤੋਂ ਨਹੀਂ ਡਰੇ ਤੇ ਫਿਰ ਆ ਜਿਹੜਾ ਇੱਕ ਫਰਜ਼ੀ ਇਨਕਲਾਬ ਕਹਿਣ ਵਾਲੇ ਜਿਹੜੇ ਹਨ ਲੋਕ ਜਿਹੜੇ ਪੰਜਾਬ ਦੇ ਸਰਮਾਏ ਨੂੰ ਲੁੱਟ ਰਹੇ ਨੇ ਔਰ ਕੇਜਰੀਵਾਲ ਇਥੇ 34-35 ਗੱਡੀਆਂ ਕਿਹੜੇ ਆਧਾਰ ਦੇ ਉੱਤੇ ਲੈ ਕੇ ਆਏ ਇਹ ਭਗਵੰਤਪਾਣ ਨੂੰ ਲੋਕਾਂ ਨੂੰ ਜਵਾਬ ਦੇਣਾ ਤੇ ਇਹ ਤਾਂ ਤੇ ਉਹਨਾਂ ਦੀ ਰਿਹਾਈ ਕਰਕੇ ਔਰ ਪੀਸਫੁਲ ਪ੍ਰੋਟੈਸਟ ਪੰਜਾਬ ਦੇ ਵਿੱਚ ਹੋਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਕਾਰਯੋਗ ਪੰਜਾਬੀਓ ਦੁਨੀਆ ਭਰ ਚ ਵਸਦੇ ਸਾਰਿਆਂ ਨੂੰ ਮੈਂ ਇਹ ਇੱਕ ਇੰਪੋਰਟੈਂਟ ਇਸ਼ੂ ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦਾ ਤੁਸੀਂ ਸਾਰੇ ਜਾਣਦੇ ਹੋ ਕਿ ਅਰਵਿੰਦ ਕੇਜਰੀਵਾਲ ਦਿੱਲੀ ਤੋਂ ਵਿਧਾਨ ਸਭਾ ਦੀ ਆਪਣੀ ਸੀਟ ਵੀ ਹਾਰ ਚੁੱਕਾ। ਔਰ ਇਹਦੇ ਨਾਲ ਸਸੋਡਿਆ ਵਗੈਰਾ ਸਾਰੇ ਹਾਰ ਚੁੱਕੇ। ਜਦੋਂ ਕੋਈ ਬੰਦਾ ਕੋਈ ਵਿਅਕਤੀ ਜ਼ਿੰਦਗੀ 'ਚ ਹਾਰਦਾ ਤੇ ਉਤੋਂ ਸਬਕ ਲੈਣਾ ਚਾਹੀਦਾ ਵਾ ਕਿ ਮੈਂ ਅੰਦਰ ਝਾਤ ਮਾਰਨੀ ਚਾਹੀਦੀ ਕਿ ਮੈਂ ਕਿਹੜੀਆਂ-ਕਿਹੜੀਆਂ ਗਲਤੀਆਂ ਕੀਤੀਆਂ ਜਿਹਦੇ ਕਰਕੇ ਲੋਕਾਂ ਨੇ ਮੈਨੂੰ ਅ ਆਪਣੀ ਸੀਟ ਤੋਂ ਨਕਾਰ ਦਿੱਤਾ ਹੈ। ਗਲਤੀਆਂ ਸਪਸ਼ਟ ਨੇ ਕਿ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਤਾਂ ਸਾਦੇ ਜੇ ਬੰਦੇ ਆਮ ਆਦਮੀ ਆ। ਅਸੀਂ ਵੀਆਈਪੀ ਕਲਚਰ ਹਟਾਵਾਂਗੇ ਗੱਡੀਆਂ ਮੋਟਰਾਂ ਨਹੀਂ ਲਵਾਵਾਂਗੇ ਘਰ ਨਹੀਂ ਲਵਾਵਾਂਗੇ ਚਲੋ ਬਾਕੀ ਗੱਲਾਂ ਮੈਂ ਤੁਹਾਡਾਂ ਬਾਅਦ ਕਰਦਾ ਪਹਿਲਾਂ ਦੀ ਕੱਲ ਅਰਵਿੰਦ ਕੇਜਰੀਵਾਲ ਪੰਜਾਬ 'ਚ ਆਇਆ ਆ ਅਖੋਤੀ ਕੋਈ ਵਿਪਾਸਨਾ ਕਰਨ ਵਾਸਤੇ ਮੈਡੀਟੇਸ਼ਨ ਕਰਨ ਵਾਸਤੇ ਹੁਸ਼ਾਰਪੁਰ ਦਾ ਪੁਆਇੰਟ ਚੁਣਿਆ ਗਿਆ ਇਸ ਵਾਰ ਹੁਸ਼ਾਰਪੁਰ ਦੇ ਕਿਸੇ ਇੰਟੀਰੀਅਰ ਵਿੱਚ ਕੋਈ ਰੈਸਟ ਹਾਊਸ ਆ ਸਰਕਾਰੀ ਉੱਥੇ ਇਹਨੇ ਪਹੁੰਚਣਾ ਸੀ ਕੱਲ ਰਾਤ ਔਰ ਜਿਹੜਾ ਬੰਦਾ ਖਾਰਿਆ ਹੋਇਆ ਵਾ ਜਿਹੜਾ ਕੋਈ ਨਾ ਐਮਐਲਏ ਆ ਨਾ ਕੋਈ ਮਿਨਿਸਟਰ ਆ ਨਾ ਕੋ ਚੀਫ ਮਿਨਿਸਟਰ ਤੁਸੀਂ ਇੱਕ ਵਾਰ ਦੇਖੋ ਕਿ ਪੰਜਾਬ ਦੀ ਸਰਕਾਰ ਉਹਦੇ ਤੇ ਕਿੰਨਾ ਸਰਕਾਰੀ ਅਮਲਾ ਲਾ ਕੇ ਖਰਚ ਕਰ ਰਹੀ ਆ ਪੰਜਾਬ ਦੇ ਲੋਕਾਂ ਦੇ ਖਜ਼ਾਨੇ ਦਾ ਪੈਸਾ ਬਰਬਾਦ ਕਰਦੀ ਇੱਕ ਵਾਰੀ ਆ ਵੀਡੀਓ ਵੈਸੇ ਚੱਲ ਚੁੱਕੀ ਕਾਫੀ ਪਰ ਤੁਸੀਂ ਦੇਖੋ ਇੱਕ ਵਾਰ ਤੁਹਾਨੂੰ ਮਾਇਕ ਸ਼ਾਇਦ ਨਹੀਂ ਲੱਗਦਾ ਹੋਗਾ ਉਹਨੇ ਕਿਹਾ ਉਹ ਗਿਆ ਕੇਜਰੀਵਾਲ ਔਰ ਇਹ ਸਾਰਾ ਗੱਡੀਆਂ ਦਾ ਕਾਫਲਾ ਲਗਭਗ ਜਿਨ੍ਹਾਂ ਨੇ ਮੈਨੂੰ ਇਹ ਵੀਡੀਓ ਭੇਜੀ ਆ ਉਹਨਾਂ ਨੇ ਗਿਣੀਆਂ ਖੜ ਕੇ ਉੱਥੇ ਉਹਨਾਂ ਨੇ ਕਿਹਾ 34 ਗੱਡੀਆਂ ਦਾ ਕਾਫਲਾ 34 ਪੁਲਿਸ ਦੀਆਂ ਗੱਡੀਆਂ ਦਾ ਕਾਫਲਾ ਕੇਜਰੀਵਾਲ ਲੈ ਕੇ ਹਲੇ ਵਿਪਾਸਨਾ ਕਰਨ ਆਇਆ ਉੱਥੇ ਸ਼ਾਂਤੀ ਲੱਭਣ ਆਇਆ ਪੰਜਾਬ ਦੇ ਵਿੱਚ 33 ਗੱਡੀਆਂ ਸਰਕਾਰੀ ਅਮਲਾ ਪੰਜਾਬ ਪੁਲਿਸ ਦਾ ਲੈ ਕੇ ਮੈਂ ਸਮਝਦਾ ਇਹਨੋਂ ਜ਼ਿਆਦਾ ਸ਼ਰਮ ਦੀ ਗੱਲ ਭਗਵੰਤਮਾਨ ਵਾਸਤੇ ਔਰ ਇਹਨਾਂ ਨੂੰ ਜ਼ਿਆਦਾ ਸ਼ਰਮ ਦੀ ਗੱਲ ਕੇਚਰੀਵਾਲ ਵਾਸਤੇ ਜਿਹੜਾ ਜਿਹਦੀ ਕੋਈ ਐਨਟਾਈਟਲਮੈਂਟ ਨਹੀਂਗੀ ਔਰ ਯਾਦ ਰਹੇ ਕਿ ਜਿਹੜਾ ਸ਼ੀਸ਼ ਮਹਿਲ ਦਾ ਮਸਲਾ ਉੱਥੇ ਦਿੱਲੀ ਦੇ ਵਿੱਚ ਜਿਹੜਾ ਇਹਨੇ ਸਰਕਾਰੀ ਘਰ ਤੇ ਉੱਤੇ ਕਰੋੜਾਂ ਰੁਪਏ ਖਰਚੇ ਉਹਦੇ ਕਰਕੇ ਦੀ ਹਾਰ ਹੋਈ ਆ ਸ਼ਰਾਬ ਦੇ ਘਟਾਲੇ ਦੇ ਕਰਕੇ ਹਾਰ ਹੋਈ ਆ ਲੇਕਿਨ ਆਪਾਂ ਕੋਈ ਸਬਕ ਨਹੀਂ ਸਿੱਖਣਾ ਔਰ ਇੱਥੇ ਹੀ ਬਸ ਨਹੀਂ ਇਹ ਬੈਕ ਡੋਰ ਰਾਹੀਂ ਪੰਜਾਬ ਨੂੰ ਹੁਣ ਚਲਾਉਣਾ ਚਾਹੁੰਦਾ ਤੁਸੀਂ ਸਾਰਿਆਂ ਨੇ ਉਦੋਂ ਸੁਣ ਲਿਆ ਦੇਖ ਲਿਆ ਕਿ ਜਿਹੜਾ ਮੈਂਬਰ ਪਾਰਲੀਮੈਂਟ ਆ ਸੰਜੀਪ अरोड़ा ਲੁਧਿਆਣੇ ਦਾ ਰਾਜ ਸਭਾ ਦਾ ਉਹਨੂੰ ਇਹਨਾਂ ਨੇ ਨਾਮਿਨੇਟ ਕਰਤਾ ਕਿ ਲੁਧਿਆਣਾ ਵਿਸ਼ਤ ਜਮਨੀ ਚੋਣ ਲੜੇਗਾ। ਔਰ ਉਹਨੂੰ ਇਹ ਮਨਿਸਟਰ ਬਣਾਉਣਗੇ ਹੁਣ ਪਹਿਲਾਂ ਕੈਬਨਿਟਸ ਲੈਣਗੇ ਤਾਂ ਕਿ ਰਾਜ ਸਭਾ ਦੀ ਸੀਟ ਜਲਦੀ ਅਸਤੀਫਾ ਦੇ ਦਵੇ। ਤੇ ਕੇਜਰੀਵਾਲ ਨੂੰ ਪੰਜਾਬ ਦੇ ਕੋਟੇ ਚੋਂ ਰਾਜ ਸਭਾ ਭੇਜਣ ਦੀ ਤਿਆਰੀ ਕਰ ਰਹੇ ਹਨ ਲੋਕ। ਹੁਸ਼ਾਰਪੁਰ ਬਹਿਣਾ ਕੋਈ ਵਿਪਾਸਸਾ ਨਹੀਂ ਗਿਆ ਸਭ ਢੋਂਗ ਤੇ ਡਰਾਮਾ ਤੇ ਇਹ ਫਰਜ਼ੀ ਗੱਲਾਂ ਨੇ। ਔਰ ਇੱਥੇ ਬੈਠ ਕੇ ਹੁਣ ਹੁਸ਼ਾਰਪੁਰ ਅਗਲੇ 5-10 ਦਿਨ 15 ਦਿਨ ਕਿ ਮੈਨੂੰ ਕੋਈ ਡਿਸਟਰਬ ਵੀ ਨਾ ਕਰੇ ਸਾਰੀ ਐਡਮਿਨਿਸਟ੍ਰੇਸ਼ਨ ਦਾ ਕੰਮ ਪੰਜਾਬ ਤੋਂ ਚਲਾਵੇਗਾ ਅਗਲੀ ਗੱਲ ਜਿਹੜਾ ਪਿਛਲੇ ਦਿਨਾਂ ਚ ਪੁਲਿਸ ਦਾ ਜਿਹੜਾ ਸਾਰਾ ਰੀਵੈਂਪ ਹੋਇਆ ਨਾ ਪੁਲਿਸ ਦੇ ਅਫਸਰਾਂ ਦੀ ਬਦਲੀਆਂ ਹੋਈਆਂ ਐ ਐਸਐਸਪੀ ਲੈਵਲ ਦੀਆਂ ਐ ਡੀਜੀਪੀ ਲੈਵਲ ਦੀਆਂ ਮੇਰੀ ਜਾਣਕਾਰੀ ਕਰੈਕਟ ਆ ਕਿ ਇਹਨੇ ਦਿੱਲੀ ਇੱਕ 11 ਵਜੇ ਤੋਂ ਲੈ ਕੇ 2 ਵਜੇ ਤੱਕ स्लਾਟ ਰੱਖਿਓ ਹੈ स्लਾਟ ਮਤਲਬ ਕਿ ਟਾਈਮ ਰੱਖਿਆ ਸੀ ਕਿ ਆਹ ਪੰਜ ਜ਼ਿਲ੍ਹਿਆਂ ਦੇ ਐਸਐਸਪੀ ਮੈਨੂੰ 11 ਵਜੇ ਤੋਂ 2 ਵਜੇ ਤੱਕ ਅੱਜ ਮਿਲਣਗੇ ਆ ਪੰਚੇ ਜ਼ਿਲ੍ਹਿਆਂ ਦੇ ਅਗਲੇ ਦਿਨ ਮਿਲਣਗੇ ਤੇ ਆ ਅਗਲੇ ਦਿਨ ਮਿਲਣਗੇ ਸਾਰੇ ਪੰਜਾਬ ਦੀ ਅਫਸਰਸ਼ਾਈ ਨੂੰ ਉੱਥੇ ਬੁਲਾਇਆ ਗਿਆ ਵਾ ਔਰ ਜਿਹੜੀ ਪਿਛਲੇ ਦਿਨਾਂ ਚ ਕੈਬਨਿਟ ਮੀਟਿੰਗ ਹੋਈ ਆ ਜਿੱਦਾਂ ਜਿਸ ਦੀ ਇਹਨਾਂ ਨੇ ਕੋਈ ਤਸਵੀਰ ਅੰਦਰਲੀ ਫੋਟੋ ਬਾਹਰ ਨਹੀਂ ਆਉਣ ਦਿੱਤੀ ਆਈ ਬਿਲੀਵ ਉਹ ਦੱਸਿਆ ਗਿਆ ਕਿ ਉਸ ਕੈਬਨਿਟ ਮੀਟਿੰਗ ਵਿੱਚ ਮਨੀਸ਼ ਸਸੋਡਿਆ ਆਇਆ ਹੋਇਆ ਸੀ ਜਦੋਂ ਇਹਨਾਂ ਨੇ ਆ ਸ਼ਰਾਬ ਦੀ ਨੀਤੀ ਦਾ ਨਵਾਂ ਨਵੀਂ ਸ਼ਰਾਬ ਨੀਤੀ ਐਲਾਨ ਕੀਤੀ ਨਾ 3 ਸਾਲ ਤੋਂ ਸੁੱਤੇ ਰਹਿਣ ਤੋਂ ਬਾਅਦ ਉਹਦੇ ਵਿੱਚ ਮਨੀਸ਼ ਸਸੋਡਿਆ ਬੈਠਾ ਸੀ ਜਿਹੜਾ ਹਾਰਿਆ ਹੋਇਆ ਇੱਕ ਐਮਐਲਏ ਆ ਦਿੱਲੀੋਂ ਉਹਦੇ ਵਿੱਚ ਇਹਨਾਂ ਦਾ ਜਿਹੜਾ ਪੀਆ ਵਿਭਕ ਕੁਮਾਰ ਜਿਨੇ ਉਹ ਸਵਾਤੀ ਮਾਲੇਵਾਲ ਨੂੰ ਕੁੱਟਿਆ ਸੀਗਾ ਜੁੱਤੀਆਂ ਦੇ ਨਾਲ ਉਹ ਵੀ ਅੰਦਰ ਬੈਠਾ ਸੀਗਾ ਤੁਸੀਂ ਦੇਖੋ ਇਸ ਸਰਕਾਰ ਦੇ ਕੰਮ ਕੀ ਨੇ ਅੱਛਾ ਅਗਲੀ ਗੱਲ ਇਹ ਬੁਲਡੋਜ਼ਰ ਨਾਲ ਲੋਕਾਂ ਦੇ ਘਰ ਟਾਰੇ ਅੱਜ ਮੈਂ ਇੱਕ ਫੋਟੋ ਸ਼ੇਅਰ ਕੀਤੀ ਆ ਇੱਕ ਨੌਜਵਾਨ ਨਸ਼ੇ ਦੇ ਭੇਟ ਚੜ ਗਿਆ ਜਗਰੌਂ ਹਲਕੇ ਦਾ ਕੀ ਉਹਦਾ ਘਰ ਵੀ ਢਾਉਣਗੇ ਤੁਸੀਂ ਔਰ ਹਾਈ ਕੋਰਟ ਨੇ ਇਹਨਾਂ ਨੂੰ ਨੋਟਿਸ ਕਰਤਾ ਜਦ ਸੁਪਰੀਮ ਕੋਰਟ ਆਫ ਇੰਡੀਆ ਨੇ ਉੱਤਰ ਪ੍ਰਦੇਸ਼ ਵਿੱਚ ਯੋਗੀ ਸਰਕਾਰ ਦੀ ਬੁਲਡੋਜ਼ਰ ਪੋਲਿਟਿਕਸ ਤੇ ਰੋਕ ਲਾਈ ਹੋਈ ਆ ਕਿਉਂਕਿ ਅਕਸਰ ਲਾਅ ਆਫ ਦ ਲੈਂਡ ਕੰਮ ਕਰਦਾ ਨਾ ਸਾਡੇ ਕੋਲ ਕ੍ਰਿਮੀਨਲ ਜਸਟਿਸ ਸਿਸਟਮ ਆ ਸਾਡੇ ਕੋਲ ਪੁਲਿਸ ਪ੍ਰਣਾਲੀ ਆ ਸਾਡੇ ਕੋਲ ਪ੍ਰੋਸੀਕਿਊਸ਼ਨ ਆ ਉਸ ਤੋਂ ਅੱਗੇ ਜੁਡੀਸ਼ਰੀ ਆ ਤੇ ਫਿਰ ਤਾਂ ਸਾਰਾ ਕੁਝ ਬੰਦ ਕਰ ਦਿਓ ਜੇ ਭਗਵੰਤ ਮਾਨ ਨੇ ਫੈਸਲਾ ਕਰਨਾ ਸਰਪੰਚ ਨੂੰ ਫੋਨ ਲਾ ਲਿਆ ਕੋਈ ਲੁਧਿਆਣਾ ਜ਼ਿਲ੍ਹੇ ਦੇ ਇੱਕ ਸਰਪੰਚ ਨੂੰ ਫੋਨ ਲਾ ਲਿਆ ਕਿ ਜੀ ਆਪ ਘਰ ਦੱਸੋ ਜੀ ਇਹ ਨਸ਼ਾ ਵੇਚਦਾ ਹਾਂ ਜੀ ਨਸ਼ਾ ਵੇਚਦਾ ਜੀ ਘਾ ਦਿਓ ਘਰ ਜੀ ਦਾ ਇਸ ਦੇਖ ਤੇ ਰੂਲ ਆਫ ਲਾਅ ਕਿ ਇਸ 나라 ਨਾਲ ਕਾਨੂੰਨ ਚੱਲਦਾ ਅੱਛਾ ਇਹਨਾਂ ਨੇ ਇੱਕ ਕੈਬਨਟ ਸਬ ਕਮੇਟੀ ਬਣਾਤੀ ਜਿਓ ਕਿ ਮਨਿਸਟਰ ਸਾਡੇ ਨਾਲ ਜੀ ਪੰਜ ਮੰਤਰੀ ਨਸ਼ੇ ਦੀ ਡਰਾਈਵ ਨੂੰ ਓਵਰਸਕੀ ਕਰਨ ਤਿੰਨ ਸਾਲ ਸੁੱਤੇ ਰਹੇ ਨੇ ਮੇਰੇ ਵਿਰੋ 3 ਸਾਲ ਕੋਈ ਐਕਸ਼ਨ ਨਹੀਂ ਹੋਇਆ ਨਸ਼ੇ ਦੇ ਖਿਲਾਫ ਹੁਣ ਇਹਨਾਂ ਨੂੰ ਕਿਉਂਕਿ ਇਹਨਾਂ ਨੂੰ ਹੁਣ ਕੰਡਾਂ ਦੇ ਲਿਖਿਆ ਨਜ਼ਰ ਆ ਰਿਹਾ ਕਿ ਸਾਡੀ ਹਾਰ ਹੈ 2027 ਬਹੁਤ ਪੂਰੀ ਤਰ੍ਹਾਂ ਨਾਲ ਤੇ ਫਿਰ ਹੁਣ ਇਹ ਆ ਆ ਬੁਲਡੋਜ਼ਰ ਵਾਲੇ ਪਾਸੇ ਤੇ ਤਾਨਾ ਸ਼ਾਹੀ ਦੇ ਪਾਸੇ ਉਤਰ ਰਹੇ ਨੇ ਸੁਪਰੀਮ ਕੋ ਫਰਜ਼ ਕਰੋ ਕਿਸੇ ਅ ਅੱਜ ਪੰਡਾਕ ਤੁਸੀਂ ਕਹਿੰਨੇ ਕਿ ਡਰੱਗਸ ਵਿੱਚ ਉਹ ਇਨਵੋਲਡ ਆ ਤੇ ਉਹਦੇ ਤੇ ਕੇਸ ਚੱਲਦਾ ਕੱਲ ਨੂੰ ਹਾਈ ਕੋਰਟ ਦਾ ਸੁਪਰੀਮ ਕੋਰਟ ਦਾ ਭਰੀ ਹੋਗਾ ਕਿ ਉਹਦਾ ਘਰ ਦੁਬਾਰਾ ਬਣਾ ਕੇ ਦੇਣਗੇ ਮੈਂ ਕੱਲ ਵੀ ਗੱਲ ਕੀਤੀ ਸੀ ਅੱਛਾ ਅਗਲੀ ਗੱਲ ਗੈਰ ਕਾਨੂੰਨੀ ਮਾਈਨਿੰਗ ਕਿੰਨੀ ਚੱਲ ਰਹੀ ਹੈ ਪੰਜਾਬ ਦੇ ਵਿੱਚ ਉਸ ਤੇ ਕੋਈ ਸਬ ਕਮੇਟੀ ਨਹੀਂ ਬਣਾਈ ਉਸ ਤੇ ਕੋਈ ਜੰਗ ਦਾ ਐਲਾਨ ਨਹੀਂ ਕੀਤਾ ਕਿਉਂਕਿ ਉੱਥੋਂ ਕਮਾਈ ਹੋ ਰਹੀ ਆ ਸਾਰੇ ਪੰਜਾਬ ਦੇ ਵਿੱਚ ਵੱਡੇ ਪੱਤਰ ਦੇ ਉੱਤੇ ਟੋਟਲ ਅਨੰਦਪੁਰ ਤੋਂ ਲੈ ਕੇ ਪਠਾਨਕੋਟ ਤੱਕ ਕੰਢੀ ਬੈਲਟ ਵਿੱਚ ਬਹੁਤ ਜ਼ਿਆਦਾ ਗੈਰ ਕਾਨੂੰਨੀ ਮਾਈਨਿੰਗ ਬਲਕਿ ਸਾਰੇ ਪੰਜਾਬ ਦੇ ਵਿੱਚ ਹੋ ਰਹੀ ਹੈ। ਉਹਦੇ ਤੇ ਕੋਈ ਜੰਗ ਦਾ ਐਲਾਨ ਨਹੀਂ ਕੀਤਾ। ਕਿਉਂਕਿ ਉੱਥੋਂ ਉਹਨਾਂ ਨੂੰ ਕਰੋੜਾਂ ਰੁਪਏ ਸੈਂਕੜੇ ਕਰੋੜਾਂ ਰੁਪਏ ਉਸ ਤੋਂ ਗੈਰ ਕਾਨੂੰਨੀ ਮਾਈਨਿੰਗ ਚੋਂ ਇਹਨਾਂ ਨੂੰ ਕਮਾਈ ਹੋ ਰਹੀ ਹੈ ਮੇਰੇ ਵੀਰੋ। ਸੋ ਇਹ ਸਾਰਾ ਢੋਹ ਰੱੱਚਾ ਜਾ ਰਿਹਾ ਪੰਜਾਬ ਦੇ ਵਿੱਚ ਔਰ ਕਾਨੂੰਨ ਸਭ ਵਾਸਤੇ ਵੱਖਰਾ ਹੋ ਗਿਆ। ਆ ਭਰਾਜ ਨੇ ਉੱਥੇ ਮੈਂ ਧਰਨੇ ਤੇ ਜਾ ਰਿਹਾ ਇਸ ਤਰੂਰ 12 ਵਜੇ 12:30 ਪਹੁੰਚਣਾ ਮੈਂ। ਉਹ ਭ੍ਰਸ਼ਟਾਚਾਰ ਕਰਨ ਐਮਐਲਏ ਨਾਲ ਦੇ ਉਹਦੇ ਤੇ ਕੋਈ ਕਾਨੂੰਨ ਕੋਈ ਲਾਅ ਲਾਗੂ ਨਹੀਂਗਾ ਉਲਟਾ ਉਹ ਡਰਾ ਰਹੀ ਆ ਕਿ ਮਨਜੀਤ ਸਿੰਘ ਕਾਕਾ ਪੁੱਛਣਾ ਚਾਹੁੰਦੀ ਕਿ ਤੈਨੂੰ 30 ਲੱਖ ਰੁਪਏ ਕਿੱਥੋਂ ਆਇਆ ਉਹਦਾ ਪੀਏ ਵਿੱਚ ਖੜਾ ਜਿਹੜਾ ਕੋਈ ਗੁਰਪ੍ਰੀਤ ਕੇ ਕੌਣ ਸੀ ਮੁੰਡਾ ਇਹਨਾਂ ਦਾ ਜਿਆਦਾ ਸਬੂਤ ਕੀ ਹੋ ਸਕਦਾ ਜਿਹੜਾ 24 ਘੰਟੇ ਐਮਐਲਏ ਦੇ ਨਾਲ ਰਹਿੰਦਾ ਵਾ ਉਹ ਉਹ 30 ਲੱਖ ਰੁਪਏ ਵਾਪਸ ਕਰਨਾ ਲੇਕਿਨ ਭਰਾਜ ਦੇ ਉੱਤੇ ਕੋਈ ਐਕਸ਼ਨ ਨਹੀਂਗਾ ਆ ਕੱਲ ਇੱਕ ਵੀਡੀਓ ਆਈ ਆ ਇੱਕ ਅਮਰਤ ਧਾਰੀ ਗੁਰਸਿੱਖ ਜੀ ਬਿਜਲੀ ਬੋਰਡ ਦੇ ਨੂੰ ਉਹਦੀ ਪੱਗ ਲਾ ਦਿੱਤੀ ਆ ਮਨਜਿੰਦਰ ਸਿੰਘ ਤਰਨਤਾਰਨ ਦਾ ਖਡੂਰ ਸਾਹਿਬ ਤੋਂ ਐਮ.ਐਲ.ਏ ਆ ਉਹਦੇ ਸਿੱਕੇ ਸਾਲੇ ਨੇ ਕੋਈ ਗੋਰਾ ਗਾਰਾ ਹੈ ਕੋਈ ਸਰਪੰਚਾ ਪਿੰਡ ਦਾ ਉਹਦੀ ਪੱਗ ਲਾ ਦਿੱਤੀ ਉਹਦੇ ਚਪੇੜਾ ਮਾਰੀਆਂ ਉਹਦੀ ਅੱਖ ਫੱਟੜ ਕਰ ਦਿੱਤੀ ਆ ਲੇਕਿਨ ਉਹਦੇ ਕੋਈ ਐਫ.ਆਈ.ਆਰ ਨਹੀਂ ਹੋਵੇਗੀ ਕਟਾਰੂ ਚੱਕ ਕਟਾਰੂ ਚੱਕ ਉਹਨੇ ਕੀ ਅਪਰਾਧ ਕੀਤਾ ਸੀ ਉਹਦੀ ਵੀਡੀਓ ਅੱਜ ਵੀ ਗਵਰਨਰ ਤੋਂ ਤਸਦੀਕ ਸੁਦਾ ਫੋਰੈਂਸਿਕ ਲੈਬ ਤੋਂ ਉਹਦੇ ਤੇ ਕੋਈ ਐਕਸ਼ਨ ਨਹੀਂਗਾ ਫੌਜਾ ਸਿੰਘ ਸਰਾਦੀ ਤੇ ਕੋਈ ਐਕਸ਼ਨ ਨਹੀਂਗਾ ਡਾਕਟਰ ਵਿਜੇ ਸਿੰਘ ਲਾ ਨੂੰ ਦਾ ਦੇਖਲਾ ਪਰਚਾ ਦਰਜ ਕਰਕੇ ਅੰਦਰ ਕਰਤਾ ਪਿਠਾਉਂਦੇ ਹਲਕਾ ਇੰਚਾਰਜ ਮਾਨਸਾ ਦਾ ਹਲੇ ਵੀ ਉਹੀ ਆ ਬਗੰਤਮਾਨ ਸੀਐਮ ਦੇ ਨਾਲ ਰੋਜ਼ ਬੈਠਦਾ ਸਰਬਜੀਤ ਕੌਰ ਮਾਨੂ ਨੇ ਇੱਕ ਨਜਾਇਜ਼ ਐਨਆਰਆਈ ਦੇ ਘਰ ਤੇ ਕਬਜ਼ਾ ਕੀਤਾ ਘਰ ਤਾਂ ਅਸੀਂ ਛਡਾ ਲਿਆ ਛੱਤਰ ਦੇ ਨਾਲ ਜਿਹਨੂੰ ਕਹਿੰਦੇ ਪੰਜਾਬੀ ਚ ਲੇਕਿਨ ਉਹਦੇ ਤੇ ਕੋਈ ਐਕਸ਼ਨ ਨਹੀਂ ਕੀਤਾ ਸੋ ਮਤਲਬ ਹੁਣ ਦੋ ਕਾਨੂੰਨ ਹੋ ਗਏ ਪੰਜਾਬ ਦੇ ਵਿੱਚ ਇੱਕ ਆਖੋਤੀ ਆਮ ਆਦਮੀ ਪਾਰਟੀ ਆਸਤੇ ਸਪੈਸ਼ਲ ਲਾਅ ਕਿ ਇਹਨਾਂ ਇਹਨਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ ਹੋ ਸਕਦਾ ਪਾਵਾ ਬੰਦਾ ਕਤਲ ਕਰ ਦੇਣ ਪੰਜਾਬ ਦੇ ਵਿੱਚ ਤੇ ਇੱਕ ਕਾਨੂੰਨ ਹੈ ਆਪੋਜੀਸ਼ਨ ਵਾਸਤੇ ਕਿਸਾਨਾਂ ਵਾਸਤੇ ਜਿਸ ਢੰਗ ਦੇ ਨਾਲ ਕੱਲ 350 ਤੋਂ ਉੱਤੇ ਫੜੋ ਫੜਾਈ ਕੀਤੀ ਆ ਉਹਦੀ ਸਖਤ ਸ਼ਬਦਾਂ ਜਿਹੇ ਦੰਦਿਆ ਕਰਦਾ ਵਾਂ ਪੰਜਾਬ ਅੱਜ ਇੱਕ ਪੁਲਿਸ ਸਟੇਟ ਮੈਂ ਕੱਲ ਵੀ ਕਹਿਆ ਸੀ ਜੋ ਦੁਬਾਰਾ ਕਹਿੰਦਾ ਵਾਂ ਆ ਇੱਥੇ ਕੋਈ ਸੰਵਿਧਾਨ ਦਾ ਰਾਜ ਨਹੀਂਗਾ ਹੁਣ ਪੰਜਾਬ ਦਾ ਚੀਫ ਮਿਨਿਸਟਰ ਪੰਜਾਬ ਦਾ ਮੁੱਖ ਮੰਤਰੀ ਨਹੀਂਗਾ ਪੰਜਾਬ ਦਾ ਡੀਜੀਪੀ ਦਾ ਉਹਨੇ ਰੋਲ ਅਖਤਿਆਰ ਕਰ ਲਿਆ ਵਾ ਭਗਵੰਤ ਸਿੰਘ ਮਾਨ ਡਾਇਰੈਕਟਰ ਜਨਰਲ ਆਫ ਪੰਜਾਬ ਪੁਲਿਸ ਇੱਕ ਡਿਕਟੇਟਰ ਬਣ ਕੇ ਪੰਜਾਬ ਦੇ ਲੋਕਾਂ ਨੂੰ ਠੰਮਕਾਰਿਆ ਡਰਾ ਰਿਆ ਖਬਰਦਾਰ ਜੱਤਾਂ ਦਾ ਲੈ ਉਹ ਆਪ ਅੰਦੋਲਨ ਚੋਂ ਨਿਕਲੀ ਪਾਰਟੀ ਆ ਤੇ ਕਿਸਾਨਾਂ ਨੂੰ ਜਿਹੜੇ ਹਕੂਕ ਦੀ ਗੱਲ ਕਰਦੇ ਆ ਜਿਹੜੇ ਸ਼ਾਂਤਮਈ 3 ਸਾਲ ਬੈਠੇ ਰਹੇ ਦਿੱਲੀ ਇੱਕ ਚ ਰੀਟ ਵੀ ਨਹੀਂ ਕਿਸੇ ਦੇ ਆਉਣ ਦਿੱਤੀ 6 ਸਾਲ ਬੈਠੇ ਰਹੇ ਸੌਰੀ ਦਿੱਲੀ ਆਪਣਾ ਮੰਦਾ ਦਾ ਮਰਵਾ ਲਿਆ ਉਹਨਾਂ ਨੇ 6-7 ਸੌ ਲੇਕਿਨ ਕਿਸੇ ਗਵਰਨਮੈਂਟ ਪ੍ਰਾਪਰਟੀ ਨੂੰ ਕੋਈ ਕੋਈ ਚ ਰੀਟ ਨਹੀਂ ਆਉਣ ਦਿੱਤੀ ਕੋਈ ਨੁਕਸਾਨ ਨਹੀਂ ਹੋਣ ਦਿੱਤਾ ਔਰ ਭਾਜਪਾ ਮੈਂ ਸਮਝਦਾ ਆਪਣੇ ਉਲਟ ਪਾਰਟੀ ਆ 100% ਲੇਕਿਨ ਘੱਟੋ ਘੱਟ ਉਹਨਾਂ ਨੇ ਉਹਨਾਂ ਨੂੰ ਬੈਂਡ ਤਾਂ ਦਿੱਤਾ ਨਾ ਉੱਥੇ ਧਰਨੇ ਦੇ ਉੱਤੇ ਪ੍ਰੋਟੈਸਟ ਕਰਨ ਦਾ ਰਾਈਟ ਤਾਂ ਦਿੱਤਾ ਨਾ ਬੀਜੇਪੀ ਗਵਰਨਮੈਂਟ ਨੇ ਇਹ ਤਾਂ ਪ੍ਰੋਟੈਸਟ ਕਰਨ ਦਾ ਰਾਈਟ ਵੀ ਖੋ ਲਿਆ ਵਾ ਮਤਲਬ ਜਿਹੜਾ ਸਾਡਾ ਇੱਕ ਕਨਸਟੀਟਿਊਸ਼ਨਲ ਅਧਿਕਾਰ ਆ ਕਿ ਅਸੀਂ ਫਰੀडम ਆਫ ਐਕਸਪ੍ਰੈਸ਼ਨ ਐਂਡ ਰਾਈਟ ਟੂ ਸਪੀਕ ਇਹ ਸਾਡਾ ਕਨਸਟੀਟਿਊਸ਼ਨ ਦਾ ਫੰਡਾਮੈਂਟਲ ਰਾਈਟ ਆ ਉਸ ਦੇ ਤਹਿਤ ਪੀਸਫੁਲ ਪ੍ਰੋਟੈਸਟ ਕਰਨਾ ਵੀ ਸਾਡਾ ਰਾਈਟ ਆ ਪਰ ਭਗਵੰਤ ਮਾਨ ਕਹਿੰਦਾ ਕਿ ਹੁਣ ਮੈਂ ਕਿਸੇ ਨੂੰ ਪ੍ਰੋਟੈਸਟ ਨਹੀਂ ਕਰਦਾ ਹੰਕਾਰ ਦੇਖੋ ਤੁਸੀਂ ਹੰਕਾਰ ਦੇਖੋ ਕਿ ਚਲਦੀ ਹੋਈ ਕਿਸਾਨਾਂ ਦੀ ਮੀਟਿੰਗ ਸ਼ਾਮ ਨੂੰ ਉੱਠ ਕੇ ਭੱਜ ਗਿਆ ਲੋਕੀ ਦਾ ਸ਼ੋਗਲੇ ਕਰਦੇ ਕਿ ਤਲਬ ਉੱਠ ਰਹੀ ਸੀ ਅੰਦਰੋਂ ਕਿ ਕਿਸੇ ਤਰੀਕੇ ਨਾਲ ਹੁਣ ਮੇਰਾ ਟਾਈਮ ਹੋ ਗਿਆ ਮੀਟਿੰਗ ਜਾਵੇ ਟੱਠੇ ਖੂਚ ਮੈਂ ਆਪਣਾ ਜ਼ਿਗਾਰਡ ਜਿਹੜਾ ਕਰਨਾ ਕਰਕੇ પાਸੇ ਜਾਵਾ ਇੰਦਾ ਦੇ ਹੰਕਾਰੀ ਬੰਦੇ ਨੂੰ ਪੰਜਾਬ ਦੇ ਬਹਾਦਰ ਲੋਕਾਂ ਨੂੰ ਮੇਰੀ ਅਪੀਲ ਆ ਕਿ ਪੂਰਾ ਮੂੰਹ ਤੋੜ ਜਵਾਬ ਦੇਣਾ ਡਰਨਾ ਨਹੀਂਗਾ ਕਿੰਨੇ ਪਰਚੇ ਕਰ ਲੂ ਕਿੰਨੇ ਆਦੇ ਕਰ ਲੂਗਾ ਮੇਰੇ ਦੇ ਪੰਜ ਮੁਕਦਮੇ ਦਰਜ ਕੀਤੇ ਨੇ ਮੈਨੂੰ 4-5 ਮਹੀਨੇ ਜੇਲ੍ਹ ਚ ਰੱਖਿਆ ਕਿ ਇਸ ਦੇ ਨਾਲ ਮੈਂ ਪਿੱਛੇ ਹਟ ਗਿਆ ਵਾਂ ਜਾਂ ਮੈਂ ਪਿੱਛੇ ਹਟ ਸਕਦਾ ਵਾਂ ਕਦਾਚ ਨੈਵਰ ਔਰ ਸਾਡੀ ਲੜਾਈ ਚੱਲੀ ਰਹੇਗੀ ਮੈਂ ਅੱਜ ਉਹ ਧਰਨੇ ਤੇ ਪਹੁੰਚ ਰਿਹਾ ਉੱਥੇ ਮੈਂ ਆਪਣੀ ਗੱਲ ਰੱਖਾਂਗਾ ਔਰ ਮੈਂ ਭਗਵੰਤਪਾਨ ਦੀ ਸਰਕਾਰ ਦੀ ਨੁਕਤਾਚਿੰਨੀ ਅ ਸਖਤ ਸ਼ਬਦਾਂ ਨਾਲ ਨਕੀਦੀ ਕਰਦਾ ਔਰ ਕਹਿੰਦਾ ਕਿ ਤੁਰੰਤ ਹਾਊਸ ਅਰੈਸਟ ਜਿਹੜੇ ਕੀਤੇ ਨੇ ਕਿਸਾਨ ਆਗੂ ਉਹਨਾਂ ਨੂੰ ਰਿਹਾ ਕੀਤਾ ਜਾਵੇ ਉਹਨਾਂ ਨੂੰ ਚੰਡੀਗੜ੍ਹ ਆਉਣ ਦੀ ਆਗਿਆ ਦਿੱਤੀ ਜਾਵੇ ਉਹ ਪ੍ਰੋਟੈਸਟ ਕਰਨ ਬੈਠਣ ਤੁਸੀਂ ਤਾਂ ਬੀਜੇਪੀ ਨਾਲੋਂ ਵੀ ਜ਼ਿਆਦਾ ਤਾਨਾਸ਼ਾਹ ਨਿਕਲੇ ਹੋ ਔਰ ਬੀਜੇਪੀ ਦਾ ਸੇਮ ਸਟ੍ਰੈਟਜੀ ਸੇਮ ਹੈ ਬੀਜੇਪੀ ਨੇ ਅਗਰ ਸਿੱਖਾਂ ਦੇ ਖਿਲਾਫ ਕੋਈ ਕਾਰਵਾਈ ਕਰਨੀ ਤੇ ਭਗਵੰਤਪਾਨ ਨੇ ਐਨਐਸਏ ਲਾ ਕੇ ਸਾਡੇ ਭਾਈ ਅਮਰਿਤਪਾਲ ਸਿੰਘ ਉਹਨਾਂ ਨੂੰ ਪਿਛਲੇ 2 ਸਾਲ ਤੋਂ ਉੱਤੇ ਦਾ ਉੱਥੇ ਕੈਦ ਕੀਤਾ ਹੋਇਆ ਕੈਦ ਜਿੱਦਾਂ ਮੁਗਲ ਕਰਦੇ ਸੀਗੇ। ਔਰ ਜੇ ਭਾਜਪਾ ਕਿਸਾਨਾਂ ਦੇ ਉਲਟ ਚੱਲਦੀ ਆ ਤੇ ਭਗਵੰਤ ਮਾਨ ਅੱਜ ਤਾਂ ਉਹਨੇ ਫਰੰਟ ਹੀ ਖੋਲ ਦਿੱਤਾ ਨਾ। ਸਾਡੇ ਕਿਸਾਨਾਂ ਨੂੰ ਦੇਖੋ ਅਮਰਿੰਦਰ ਸਿੰਘ ਆਪਾਂ 100 ਵਾਰੀ ਮਾਰਾ ਕੀਏ ਕੈਪਟਨ ਅਮਰਿੰਦਰ ਸਿੰਘ ਸਰਕਾਰ ਚ। ਲੇਕਿਨ ਉਹਦੀ ਸਰਕਾਰ ਦੇ ਵਿੱਚ ਕਿਸਾਨਾਂ ਨੂੰ ਪੰਜਾਬ ਦੇ ਵਿੱਚ ਕਿਸੇ ਨੇ ਇੱਕ ਡੰਡਾ ਵੀ ਨਹੀਂ ਮਾਰਿਆ, ਇੱਕ ਚਰੀਟ ਵੀ ਨਹੀਂ ਹਵਾਣ ਦਿੱਤੀ ਔਰ ਕਿਸਾਨਾਂ ਨੂੰ ਇੱਕ ਕਿਸਮ ਦਾ ਆਗਿਆ ਦਿੱਤੀ ਕਿ ਤੁਸੀਂ ਜਾ ਕੇ ਦਿੱਲੀ ਬੈਠ ਸਕਦੇ ਹੋ ਸਾਰੇ ਪੰਜਾਬ ਦੇ ਵਿੱਚੋਂ ਲekin ਇਸ ਲਈ ਤਾਂ ਪੰਜਾਬ ਦੇ ਵਿੱਚ ਉਹਨਾਂ ਨੂੰ ਨਜ਼ਰਬੰਦ ਕਰ ਦਿੱਤਾ ਇਹਦਾ ਮਤਲਬ ਕਿ ਇਹ ਬੀਜੇਪੀ ਦੇ ਕਹਿਣ ਦੇ ਉੱਤੇ ਅੱਜ ਪੰਜਾਬ ਦੀ ਆਵਾਜ਼ ਨੂੰ ਕੁਛ ਮਿੰਟ ਤੇ ਦਬਾਉਣ ਵਿੱਚ ਆਇਆ ਹੋਇਆ ਹੈ